ਨਸ਼ਾ ਸਿਰਫ ਸ਼ਰਾਬ ਦਾ ਈ ਨਹੀਂ ਹੁੰਦਾ, ਨਸ਼ਾ ਜਵਾਨੀ ਦਾ ਵੀ ਬਹੁਤ ਹੁੰਦਾ, ਨਸ਼ਾ ਧਨ ਦਾ ਵੀ ਬਹੁਤ ਹੁੰਦਾ, ਨਸ਼ਾ ਕੁਰਸੀ ਦਾ ਵੀ ਬਹੁਤ ਹੁੰਦਾ, ਨਸ਼ਾ ਜਾਇਦਾਦ ਦਾ ਵੀ ਬਹੁਤ ਹੁੰਦਾ। ਦੇਖਿਆ ਨਹੀਂ ਤੁਸੀਂ, ਮਾੜੀ ਜਿਹੀ ਗੱਲ ਕਰ ਲਈ, ਇੰਨੇ ਕਿੱਲੇ ਆ ਮੇਰੇ ਤੇ ਕਿੱਲੇ ਅੜੇ ਰਹਿੰਦੇ ਆ, ਧੌਣ 'ਚ ਨਿਕਲਦੇ ਹੀ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਤੇ ਪਾਤਸ਼ਾਹ ਕਹਿੰਦੇ, ਕਾਰਜ 3.5 ਹੱਥ, 3.5 ਹੱਥ ਚਾਹੀਦੀ ਆ, ਇੰਨੀ ਕੁ ਆ। ਬਾਬਾ ਜੀ ਕਹਿੰਦੇ, ਕਾਰਜ 3.5 ਹੱਥ, ਘਣੀ ਤਾਂ 3.75, ਜਿਹੜਾ ਬਹੁਤਾ ਹੀ ਲੰਬਾ ਉਹਨੂੰ 3.75 ਹੱਥ ਚਾਹੀਦੀ ਆ। ਤੇ ਬਾਬਾ ਕਬੀਰ ਸਾਹਿਬ ਕਹਿੰਦੇ, ਇੰਨੀ ਵੀ ਨਹੀਂ ਚਾਹੀਦੀ। ਕਿੰਨੀ ਚਾਹੀਦੀ ਜੀ? ਕਬੀਰ ਧੂਰ ਸਕੇਲ ਕੇ ਪੁਰੀਆਂ ਬੰਨ੍ਹਦੀ ਦੇਹ, ਆ ਪੋਟਲੀ ਬੰਨ੍ਹ ਲੈ, ਤੇਰੀ ਕੀਰਤਪੁਰ ਨੂੰ ਲੈ ਚੱਲੇ ਨੇ। ਆਖੋ ਸਤਨਾਮ।
ਵਾਹਿਗੁਰੂ।
ਆ ਦੇਖ ਤੇਰਾ ਅੰਤ ਕੀ ਆ। ਕਦੇ ਆਇਆ ਖਿਆਲ? ਮਨ ਕਦੇ ਨਹੀਂ ਖਿਆਲ ਆਉਣ ਦਿੰਦਾ। ਤੁਸੀਂ ਕਦੇ ਕੀਰਤਪੁਰ ਜਾਓ, ਉੱਥੇ ਬੜੀ ਸੋਹਣੀ ਪੰਕਤੀ ਲਿਖੀ ਆ, ਪੜ੍ਹ ਲੈਣਾ ਕਦੇ ਗਏ ਤਾਂ। ਜੀਂਦੇ ਜੀ ਨਹੀਂ ਜਾਂਦਾ, ਕੋਈ ਘਰ ਦਾ ਚੜ੍ਹਾਈ ਕਰਦੇ ਤਾਂ ਬੜੀ ਮੁਸ਼ਕਿਲ ਨਾਲ ਜਾਂਦਾ ਹੈ ਕਿ ਲੋਕ ਕੀ ਕਹਿਣਗੇ। ਉੱਥੇ ਇੱਕ ਪੰਕਤੀ ਲਿਖੀ ਆ, ਤੁਹਾਡਾ ਇੱਥੇ ਤੱਕ ਦਾ ਸਾਥ, ਤੁਹਾਡਾ ਬਹੁਤ ਧੰਨਵਾਦ ਹੈ ਇੱਥੇ ਤੱਕ ਆਉਣ ਦਾ, ਇਸ ਤੋਂ ਅੱਗੇ ਯਾਤਰਾ ਇਕੱਲਿਆਂ ਹੀ ਹੋਏਗੀ, ਉੱਥੇ ਲਿਖਿਆ ਪਿਆ। ਆਖੋ ਸਤਨਾਮ।
ਵਾਹਿਗੁਰੂ।